ਲਾਹੌਰ ਸ਼ਹਿਰ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਹੈ। ਉਸ ਸ਼ਾਹੂਕਾਰ ਦਾ ਇੱਕ ਪੁੱਤ ਹੈ। ਜਦੋਂ ਪੁੱਤ ਦਾ ਜਨਮ ਹੋਇਆ, ਪਰਿਵਾਰ ਨੇ ਬੜੀਆਂ ਖੁਸ਼ੀਆਂ ਮਨਾਈਆਂ, ਬੜੇ ਚਾਅ ਕੀਤੇ। ਕੱਲਾ ਕੱਲਾ ਪੁੱਤ ਹੈ। ਪਰਿਵਾਰ ਨੇ ਨਾਮ ਰੱਖਿਆ ਪ੍ਰੇਮ ਚੰਦ। ਜਦੋਂ ਪ੍ਰੇਮ ਚੰਦ ਨੇ ਸੁਰਤ ਸੰਭਾਲੀ ਤੇ ਉਹਨੂੰ ਕੁਸੰਗਤ ਦੀ ਸੰਗਤ ਪ੍ਰਾਪਤ ਹੋ ਗਈ। ਮਾੜੀ ਸੰਗਤ ਵਿੱਚ ਬੈਠਣ ਲੱਗ ਪਿਆ, ਜੂਆ ਖੇਡਣ ਲੱਗ ਪਿਆ, ਸ਼ਰਾਬ ਪੀਣ ਲੱਗ ਪਿਆ, ਕਈ ਤਰ੍ਹਾਂ ਦੇ ਨਸ਼ਿਆਂ ਦਾ ਆਦੀ ਹੋ ਗਿਆ। ਮਾਂ ਪਿਓ ਰੋਜ਼ ਕਹਿਣ ਵੀ ਪ੍ਰੇਮ ਚੰਦ ਨਸ਼ੇ ਨਾ ਕਰਿਆ ਕਰ, ਤੇਰੀ ਸਿਹਤ ਤੇਰੀ ਹਾਲਤ ਵਿਗੜਦੀ ਜਾਂਦੀ ਹੈ, ਜੂਆ ਨਾ ਖੇਡਿਆ ਕਰ, ਇਹ ਮਾੜੀ ਆਦਤ ਹੈ, ਚੰਗੀ ਗੱਲ ਨਹੀਂ ਹੈ, ਤੈਨੂੰ ਇਹ ਉਜਾੜ ਦੇਣਗੇ। ਮਾੜੀ ਸੰਗਤ ਨਾ ਕਰਿਆ ਕਰ, ਇਹ ਤੈਨੂੰ ਉਜਾੜ ਦੇਣਗੇ। ਪਰ ਪ੍ਰੇਮ ਚੰਦ ਆਪਣੇ ਮਾਤਾ ਪਿਤਾ ਦੀ ਗੱਲ ਨਹੀਂ ਸੁਣਦਾ। ਮਾਂ ਪਿਓ ਨੇ ਸੋਚਿਆ ਵੀ ਚਲੋ ਇਹਦਾ ਵਿਆਹ ਕਰ ਦਿੰਨੇ ਆ, ਜਦੋਂ ਪਰਿਵਾਰ ਆਏਗਾ ਤੇ ਇਹਨੇ ਆਪੇ ਸੁਧਰ ਜਾਣਾ। ਪ੍ਰੇਮ ਚੰਦ ਦਾ ਵਿਆਹ ਕਰਤਾ। ਵਿਆਹ ਤੋਂ ਬਾਅਦ ਵੀ ਪ੍ਰੇਮ ਚੰਦ ਜੂਆ ਖੇਡਦਾ ਹੈ, ਨਸ਼ਾ ਕਰਦਾ ਹੈ। ਘਰ ਵਾਲੀ ਸਮਝਾਉਂਦੀ ਹੈ, ਸਾਰਾ ਪਰਿਵਾਰ ਸਮਝਾਉਂਦਾ ਹੈ, ਪਰ ਨਹੀਂ ਸਮਝਦਾ। ਇੱਕ ਦਿਨ ਪ੍ਰੇਮ ਚੰਦ ਦੇ ਤਨ ਨੂੰ ਛੂਤ ਦੀ ਬਿਮਾਰੀ ਹੋ ਗਈ। ਛੂਤ ਦੀ ਬਿਮਾਰੀ, ਜਦੋਂ ਛੂਤ ਦੀ ਬਿਮਾਰੀ ਹੋਈ, ਦੋਸਤ ਮਿੱਤਰ ਸਾਰੇ ਸਾਥ ਛੱਡ ਗਏ। ਕੋਈ ਪਤਾ ਲੈਣ ਨਹੀਂ ਆਉਂਦਾ, ਕੋਈ ਪੁੱਛਦਾ ਨਹੀਂ ਆ। ਪਰਿਵਾਰ ਨੇ ਬੜੇ ਵੈਦ ਹਕੀਮ ਸੱਦੇ, ਕਿਸੇ ਤੋਂ ਇਲਾਜ ਨਾ ਹੋਇਆ। ਸਭ ਨੇ ਜਵਾਬ ਦਿੱਤਾ। ਉਹਦਾ ਛੂਤ ਦਾ ਰੋਗ ਹੌਲੀ-ਹੌਲੀ ਕੋਹੜ ਦੇ ਰੂਪ ਵਿੱਚ ਬਦਲ ਗਿਆ।
ਸਾਰਾ ਸਰੀਰ ਕੋਹੜੀ ਹੋ ਗਿਆ, ਹੁਣ ਘਰ ਵਾਲੀ ਵੀ ਗੱਲ ਨਹੀਂ ਸੁਣਦੀ। ਉਹਨੇ ਕਿਹਾ ਤੈਨੂੰ ਕੋਹੜ ਦਾ ਰੋਗ ਹੈ, ਡਾਕਟਰ ਵੈਦ ਹਕੀਮ ਜਵਾਬ ਦੇ ਗਏ, ਅਸੀਂ ਤੇ ਹੁਣ ਤੈਨੂੰ ਪਿੰਡ ਤੋਂ ਬਾਹਰ ਛੱਪਰੀ ਪਾ ਦੇਣੀ ਹੈ, ਤੂੰ ਉੱਥੇ ਰਿਹਾ ਕਰ। ਹੁਣ ਪ੍ਰੇਮ ਚੰਦ ਤੋਂ ਲੋਕ ਉਹਨੂੰ ਪ੍ਰੇਮਾ ਕੋਹੜੀ ਕਹਿਣ ਲੱਗ ਪਏ ਵੀ ਇਹ ਪ੍ਰੇਮਾ ਕੋਹੜੀ ਹੈ। ਚੰਦ ਦੇ ਨਾਲ ਨਾਮ ਦੇ ਨਾਲੋਂ ਕੱਟ ਹੀ ਦਿੱਤਾ ਲੋਕਾਂ ਨੇ। ਕਿਤੇ ਜਦੋਂ ਠੀਕ ਸੀ ਲੋਕ ਉਹਨੂੰ ਪ੍ਰੇਮ ਚੰਦ ਕਿਹਾ ਕਰਦੇ, ਤੇ ਜਦੋਂ ਬਿਮਾਰੀ ਪੈ ਗਈ ਤਨ ਨੂੰ ਕੋਹੜ ਦਾ ਰੋਗ ਹੋ ਗਿਆ ਤੇ ਲੋਕ ਪ੍ਰੇਮਾ ਕੋਹੜੀ ਕਹਿਣ ਲੱਗ ਪਏ। ਪਿੰਡ ਤੋਂ ਬਾਹਰ ਛੰਨ ਪਾਤੀ ਪਰਿਵਾਰ ਨੇ। ਸਾਰਾ ਸਾਰਾ ਦਿਨ ਬਾਹਰ ਬੈਠਾ ਰਹਿੰਦਾ, ਨਾ ਕੋਈ ਕੋਲ ਆਉਂਦਾ, ਕੋਈ ਵੀ ਕੋਲੇ ਨਹੀਂ ਆਉਂਦਾ। ਬੰਦੇ ਨੇ ਤੇ ਕੀ ਆਉਣਾ, ਪੰਛੀ ਵੀ ਕੋਲ ਨਹੀਂ ਆਣ ਕੇ ਬਹਿੰਦੇ। ਕਿਉਂ? ਕਿਉਂਕਿ ਪ੍ਰੇਮ ਚੰਦ ਨੂੰ ਕੋਹੜ ਦਾ ਰੋਗ ਹੈ, ਕੋਹੜ ਦਾ ਰੋਗ, ਬੜਾ ਦੁਖੀ ਹੈ। ਵੀ ਜਿਹੜੇ ਮਿੱਤਰ ਦੋਸਤ ਕਹਿੰਦੇ ਹੁੰਦੇ ਸੀ ਪ੍ਰੇਮ ਚੰਦ ਤੂੰ ਸਾਡਾ ਮਿੱਤਰ ਹੈ, ਆਪਾਂ ਇਕੱਠਿਆਂ ਨੇ ਮਰਨਾ, ਆਪਾਂ ਇਕੱਠੇ ਹੀ ਮਰਾਂਗੇ। ਉਹ ਤੇਰਾ ਸਾਥ ਛੱਡ ਗਏ। ਜਿਹੜੀ ਮਾਂ ਜਿਹੜਾ ਪਿਤਾ ਤੈਨੂੰ ਬੜਾ ਪ੍ਰੇਮ ਕਰਦਾ ਸੀ ਉਹ ਵੀ ਤੇਰਾ ਸਾਥ ਛੱਡ ਗਏ। ਘਰ ਵਾਲੀ ਹਮੇਸ਼ਾ ਹਿਰਦੇ ਦੇ ਨਾਲ ਲਾ ਕੇ ਰੱਖਦੀ ਸੀ। ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਸਦਾ ਨਾਲ ਰਹਿੰਦੀ ਸੀ, ਉਹਨੇ ਵੀ ਸਾਥ ਛੱਡਤਾ। ਪ੍ਰੇਮ ਚੰਦ ਇੱਕ ਦਿਨ ਸੋਚਦਾ ਵੀ ਮਨਾ ਇਹੋ ਜਿਹੀ ਜ਼ਿੰਦਗੀ ਨਾਲੋਂ ਤੇ ਮਰਨਾ ਚੰਗਾ। ਉਹ ਡਿੱਗਦਾ ਢਹਿੰਦਾ ਪਾਣੀ ਵਾਲੇ ਖੂਹ ਕੋਲ ਪਹੁੰਚ ਗਿਆ। ਖੂਹ ਦੇ ਵਿੱਚ ਡਿੱਗਣ ਹੀ ਲੱਗਿਆ ਸੀ ਤੇ ਕੰਨਾਂ ਵਿੱਚ ਆਵਾਜ਼ ਪਈ, ਸਤਨਾਮ ਵਾਹਿਗੁਰੂ, ਗੁਰੂ ਨਿਮਾਣਿਆਂ ਦਾ ਮਾਣ, ਨਿਆਸਰਿਆਂ ਦਾ ਆਸਰਾ, ਨਿਥਾਵਿਆਂ ਦਾ ਥਾਉ ਗੁਰੂ ਅਮਰਦਾਸ। ਲੋਕ ਗਾ ਰਹੇ ਨੇ ਤੇ ਲਾਹੌਰ ਤੋਂ ਗੋਇੰਦਵਾਲ ਸਾਹਿਬ ਆ ਰਹੇ ਨੇ ਸੰਗਤ।
ਜਦੋਂ ਪ੍ਰੇਮੇ ਕੋਹੜੀ ਦੇ ਕੰਨਾਂ 'ਚ ਆਵਾਜ਼ ਪਈ, ਪਹਿਲਾਂ ਤਾਂ ਉਹਨੇ ਕਿਹਾ ਵੀ ਚਲੋ ਇਹਨਾਂ ਨੂੰ ਲੰਘ ਜਾਣ ਦਿਓ, ਫਿਰ ਖੂਹ ਵਿੱਚ ਛਾਲ ਮਾਰ ਦਿਆਂਗੇ, ਆਪੇ ਮੌਤ ਹੋ ਜਾਣੀ ਹੈ, ਲੋਕ ਆਪੇ ਕੱਢ ਲੈਣਗੇ। ਇਹੋ ਜਿਹੀ ਜ਼ਿੰਦਗੀ ਨਾਲੋਂ ਤੇ ਮਰੇ ਚੰਗੇ ਐ। ਜਦੋਂ ਉਹ ਲੰਘੇ ਤੇ ਇੱਕ ਟੋਲੀ ਹੋਰ ਆਈ, ਉਹ ਵੀ ਗਾਉਂਦੇ ਨੇ, ਗੁਰੂ ਨਿਮਾਣਿਆਂ ਦਾ ਮਾਣ, ਗੁਰੂ ਨਿਤਾਣਿਆਂ ਦਾ ਤਾਣ, ਨਿਥਾਵਿਆਂ ਦਾ ਥਾਉ, ਨਿਆਸਰਿਆਂ ਦਾ ਆਸਰਾ ਗੁਰੂ ਅਮਰਦਾਸ ਮਹਾਰਾਜ। ਉਹਦਾ ਮਨ ਬਦਲ ਗਿਆ ਵੀ ਕੋਈ ਅਜਿਹਾ ਵੀ ਹੈ ਜਿਹੜਾ ਨਿਆਸਰਿਆਂ ਦਾ ਆਸਰਾ ਹੈ, ਨਿਥਾਵਿਆਂ ਦਾ ਥਾਉ ਹੈ, ਜਿਹਦਾ ਕੋਈ ਵੀ ਨਹੀਂ, ਉਹਦਾ ਗੁਰੂ ਅਮਰਦਾਸ ਹੈ। ਮਨ ਨੇ ਕਿਹਾ, ਮਨਾ ਤੂੰ ਵੀ ਗੁਰੂ ਅਮਰਦਾਸ ਮਹਾਰਾਜ ਦੇ ਦੀਦਾਰ ਕਰ। ਉਹ ਜਿਹੜੇ ਲੋਕ ਆ ਰਹੇ ਸੀ ਨਾ, ਉਹਨਾਂ ਨੂੰ ਪੁੱਛਦਾ ਵੀ ਜੋ ਤੁਸੀਂ ਗਾ ਰਹੇ ਹੋ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਥਾਵਿਆਂ ਦਾ ਥਾਉ, ਗੁਰੂ ਅਮਰਦਾਸ ਮਹਾਰਾਜ, ਕੀ ਉਹ ਮੇਰੇ ਵਰਗੇ ਨਿਥਾਵੇਂ ਨੂੰ ਵੀ ਥਾਂ ਦੇ ਦੇਣਗੇ? ਉਹਨਾਂ ਕਿਹਾ, ਭਲਿਆ ਗੁਰੂ ਸਮਰੱਥ ਬੜਾ, ਗੁਰੂ ਸਭ ਨੂੰ ਹੀ ਆਪਣੇ ਹਿਰਦੇ ਨਾਲ ਛਾਤੀ ਨਾਲ ਲਾ ਕੇ ਰੱਖਦਾ, ਉਹ ਸਭ ਨੂੰ ਹੀ ਪ੍ਰੇਮ ਕਰਦਾ ਹੈ। ਉਹਨੇ ਕਿਹਾ, ਮੈਂ ਕੋਹੜੀ ਹਾਂ, ਮੈਨੂੰ ਕੋਹੜ ਦਾ ਰੋਗ ਹੈ, ਮੇਰੇ ਆਪਣਿਆਂ ਨੇ ਮੈਨੂੰ ਘਰੋਂ ਬਾਹਰ ਕੱਢਤਾ, ਛੰਨ ਪਾਤੀ, ਆਪਣੇ ਮੈਨੂੰ ਪ੍ਰੇਮ ਨਹੀਂ ਕਰਦੇ, ਕੀ ਗੁਰੂ ਪ੍ਰੇਮ ਕਰੇਗਾ? ਕੀ ਮੇਰਾ ਕੋਹੜ ਦੇਖ ਕੇ ਗੁਰੂ ਨਫ਼ਰਤ ਤੇ ਨਹੀਂ ਕਰਦਾ? ਸਿੱਖਾਂ ਕਿਹਾ, ਨਹੀਂ, ਗੁਰੂ ਕੋਹੜੀਆਂ ਦੇ ਰੋਗ ਵੀ ਦੂਰ ਕਰ ਦਿੰਦਾ। ਉਹ ਪ੍ਰੇਮਾ ਕੋਹੜੀ ਸੰਗਤ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਤੇ ਪਹੁੰਚ ਗਿਆ। ਸਾਰੀ ਸੰਗਤ ਰੋਜ਼ ਦੀਵਾਨ ਸੁਣਦੀ ਹੈ ਤੇ ਦੀਵਾਨ ਹਾਲ ਤੋਂ ਬਾਹਰ ਬੈਠਾ ਰਹਿੰਦਾ ਹੈ ਤੇ ਰੋਜ਼ ਹੀ ਗਾਉਂਦਾ ਰਹਿੰਦਾ, ਗਿਆ ਕਛੋਟਾ ਲੱਧਾ, ਗਿਆ ਕਛੋਟਾ ਲੱਧਾ। ਲੋਕ ਸੁਣਦੇ ਨੇ ਪਰ ਉਹਦੇ ਮਤਲਬ ਦਾ ਕਿਸੇ ਨੂੰ ਨਹੀਂ ਪਤਾ। ਕਈ ਲੋਕ ਮਜ਼ਾਕ ਉਡਾਉਂਦੇ ਨੇ, ਹੱਸਦੇ ਨੇ, ਕਈ ਲੋਕ ਤਰਸ ਕਰਕੇ ਖਾਣ ਨੂੰ ਪ੍ਰਸ਼ਾਦਾ ਦੇ ਜਾਂਦੇ ਆ, ਕੁਝ ਹੋਰ ਵਸਤੂਆਂ ਪ੍ਰੇਮੇ ਕੋਹੜੀ ਨੂੰ ਦੇ ਜਾਂਦੇ ਆ। ਇੱਕ ਦਿਨ ਸਿੱਖਾਂ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਕਿਹਾ, ਪਾਤਸ਼ਾਹ, ਤੁਹਾਡੇ ਦਰਬਾਰ ਤੋਂ ਬਾਹਰ ਇੱਕ ਕੋਹੜੀ ਬਹਿੰਦਾ ਹੈ, ਬੜੇ ਦਿਨ ਹੋ ਗਏ ਤੇ ਪਾਤਸ਼ਾਹ ਉਹ ਇੱਕ ਸ਼ਬਦ ਬੋਲਦਾ ਹੈ, ਗਿਆ ਕਛੋਟਾ ਲੱਧਾ, ਤੇ ਮਹਾਰਾਜ ਸਾਨੂੰ ਸਮਝ ਨਹੀਂ ਪੈਂਦੀ ਵੀ ਉਹ ਕਹਿੰਦਾ ਕੀ ਹੈ।
ਪਾਤਸ਼ਾਹ ਕਹਿੰਦੇ, ਭਾਈ ਸਾਨੂੰ ਪਤਾ ਵੀ ਉਹ ਕੀ ਕਹਿੰਦਾ, ਸਾਨੂੰ ਸਮਝ ਹੈ, ਜਾਓ ਉਸ ਕੋਹੜੀ ਨੂੰ ਲੈ ਕੇ ਆਓ। ਸਿੱਖ ਪ੍ਰੇਮੇ ਕੋਹੜੀ ਨੂੰ ਗੁਰੂ ਅਮਰਦਾਸ ਮਹਾਰਾਜ ਕੋਲ ਲੈ ਕੇ ਆਉਂਦੇ ਨੇ। ਪ੍ਰੇਮਾ ਕੋਹੜੀ ਮਹਾਰਾਜ ਨੂੰ ਨਮਸਕਾਰ ਕਰਦਾ ਹੈ। ਹੱਥਾਂ ਦੀਆਂ ਉਂਗਲਾਂ ਝੜ ਗਈਆਂ ਕੋਹੜ ਦੇ ਨਾਲ, ਨਮਸਕਾਰ ਕਰਕੇ ਬਹਿ ਜਾਂਦਾ ਤੇ ਪਾਤਸ਼ਾਹ ਪੁੱਛਦੇ ਨੇ ਵੀ ਭਲਿਆ ਕੋਹੜ ਦਾ ਰੋਗ ਹੋਇਆ ਕਿਵੇਂ? ਕਹਿੰਦਾ, ਪਾਤਸ਼ਾਹ ਕੀ ਦੱਸਾਂ, ਮਾੜੀ ਸੰਗਤ ਦਾ ਅਸਰ ਹੈ। ਮਾੜੀ ਸੰਗਤ ਤੇ ਉਸ ਬੇਰੀ ਵਰਗੀ ਹੈ ਜਿਹਨੂੰ ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਕਹਿੰਦੇ ਉਸ ਬੇਰੀ ਵਰਗੀ ਹੈ ਜਿਹੜੀ ਬੇਰੀ ਇੱਕ ਸੋਹਣੇ ਕੇਲੇ ਦੇ ਫਲਦਾਰ ਬੂਟਾ, ਕੇਲਾ ਜਿਹੜਾ ਉਹਦੇ ਕੋਲ ਹੀ ਪੈਦਾ ਹੋ ਗਈ। ਦੋਨੋਂ ਇਕੱਠਿਆਂ ਨੇ ਬਚਪਨ ਬਿਤਾਇਆ, ਜਵਾਨੀ ਆਈ, ਹੌਲੀ ਹੌਲੀ ਵੱਡੇ ਹੋ ਗਏ, ਦੋਨਾਂ ਨੂੰ ਫਲ ਪੈ ਗਿਆ। ਇੱਕ ਦਿਨ ਹਵਾ ਆਈ, ਹਵਾ ਨੇ ਕੇਲੇ ਦੇ ਪੱਤਿਆਂ ਨੂੰ ਸਪਰਸ਼ ਕੀਤਾ ਤੇ ਬੇਰੀ ਦੇ ਕੰਡਿਆਂ ਨੇ ਕੇਲਿਆਂ ਦੇ ਪੱਤੇ ਲੀਰੋ ਲੀਰ ਕਰਤੇ, ਉਹਦੇ ਫਲ ਵੀ ਕੱਟਤੇ, ਫਲ ਵੀ ਖਰਾਬ ਕਰਤੇ। ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕਹਿੰਦੇ ਸਾਕਤ ਬੰਦਿਆਂ ਦੀ ਸੰਗਤ ਇਹੋ ਜਿਹੀ ਬੇਰੀ ਵਰਗੀ ਹੁੰਦੀ ਹੈ, ਚੰਗੇ ਭਲੇ ਬੰਦੇ ਨੂੰ ਕੁਕਰਮੀ ਬਣਾ ਦਿੰਦੇ ਹੈ, ਚੰਗੇ ਭਲੇ ਬੰਦੇ ਨੂੰ ਮਾੜੀ ਸੰਗਤ ਦੀ ਨਸ਼ਿਆਂ ਦਾ ਆਦੀ ਬਣਾ ਦਿੰਦੇ ਹੈ। ਮਾੜੀ ਸੰਗਤ ਬੇਰੀ ਦੇ ਕੰਡਿਆਂ ਵਰਗੀ ਹੈ। ਜਿਵੇਂ ਬੇਰੀ ਦੇ ਕੰਡਿਆਂ ਨੇ ਕੇਲੇ ਦੇ ਪੱਤਿਆਂ ਨੂੰ ਚੀਰਾ, ਇਉਂ ਚੀਰ ਦਿੰਦੀ ਹੈ। ਪਾਤਸ਼ਾਹ, ਮੈਂ ਵੀ ਉਸ ਮਾੜੀ ਸੰਗਤ ਦੇ ਵਿੱਚੋਂ ਹੀ ਹਾਂ। ਮੇਰੇ ਮਾਂ ਪਿਓ ਨੇ ਬੜਾ ਸਮਝਾਇਆ ਸੀ ਵੀ ਤੂੰ ਮਾੜੀ ਸੰਗਤ ਕਰਦਾ, ਇਹ ਤੈਨੂੰ ਡੋਬ ਦੇਣਗੇ। ਤੇ ਮਹਾਰਾਜ ਮੈਂ ਇੱਕ ਨਾ ਮੰਨੀ, ਮੈਨੂੰ ਫਿਰ ਛੂਤ ਦਾ ਰੋਗ ਹੋਇਆ, ਉਹ ਤੋਂ ਫਿਰ ਕੋਹੜ ਬਣ ਗਿਆ, ਮੈਂ ਕੋਹੜੀ ਹੋ ਗਿਆ। ਮੇਰੀ ਮਾਂ, ਮੇਰਾ ਪਿਤਾ, ਮੇਰੇ ਘਰ ਵਾਲੀ, ਸਾਰਾ ਪਰਿਵਾਰ ਹੀ ਮੇਰਾ ਸਾਥ ਛੱਡ ਗਏ। ਮਹਾਰਾਜ ਮੈਂ ਮਰਨ ਲੱਗਾ ਸਾਂ।
ਤੇ ਮਹਾਰਾਜ ਮੈਂ ਤੁਹਾਡੀ ਸੰਗਤ ਨੂੰ ਸੁਣਿਆ ਵੀ ਗੁਰੂ ਨਿਥਾਵਿਆਂ ਦਾ ਥਾਂ ਹੈ, ਨਿਮਾਣਿਆਂ ਦਾ ਮਾਣ ਹੈ, ਨਿਆਸਰਿਆਂ ਦਾ ਆਸਰਾ ਹੈ। ਪਾਤਸ਼ਾਹ ਮੈਂ ਇਹ ਸੁਣ ਕੇ ਨਾ ਤੁਹਾਡੇ ਚਰਨਾਂ 'ਚ ਪਹੁੰਚ ਗਿਆ, ਪਰ ਹਿੰਮਤ ਨਾ ਹੋਈ ਦਰਬਾਰ ਵਿੱਚ ਆਉਣ ਦੀ। ਮੈਂ ਡਰ ਗਿਆ ਸਾਂ ਵੀ ਮੈਨੂੰ ਕੋਹੜ ਦਾ ਰੋਗ ਹੈ, ਇਹ ਨਾ ਹੋਵੇ ਮੇਰਾ ਵਾਲਾ ਰੋਗ ਸੰਗਤ ਨੂੰ ਕਿਸੇ ਨੂੰ ਵੀ ਹੋ ਸਕਦਾ ਹੈ, ਜਾਂ ਇਹ ਸੰਗਤ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਗੀ। ਮੈਨੂੰ ਤੇ ਆਪਣਿਆਂ ਨੇ ਕੱਢਤਾ, ਇਹਨਾਂ ਦੇ ਨਾਲ ਤੇ ਮੇਰਾ ਕੋਈ ਸਬੰਧ ਰਿਸ਼ਤਾ ਵੀ ਨਹੀਂ ਹੈ, ਇਹ ਮੈਨੂੰ ਜਾਣਦੇ ਵੀ ਨਹੀਂ। ਹਾਂ, ਲਾਹੌਰ ਤੋਂ ਸੰਗਤ ਆਈ ਹੈ ਮਹਾਰਾਜ, ਜਾਣਦੇ ਉਹ ਵੀ ਨਹੀਂ, ਪਰ ਉਹ ਮੈਨੂੰ ਲੈ ਕੇ ਜ਼ਰੂਰ ਆਏ। ਉਹਨਾਂ ਕਿਹਾ ਸੀ ਇੱਥੇ ਬਹਿ ਜਾ, ਗੁਰੂ ਅਮਰਦਾਸ ਮਹਾਰਾਜ ਆਉਣਗੇ ਜ਼ਰੂਰ, ਤੇਰੇ ਤੇ ਕਿਰਪਾ ਕਰਨਗੇ। ਮਹਾਰਾਜ ਮੈਂ ਬੈਠਾ ਰਿਹਾ, ਅੱਜ ਤੁਸੀਂ ਮੈਨੂੰ ਬੁਲਾਇਆ। ਗੁਰੂ ਅਮਰਦਾਸ ਮਹਾਰਾਜ ਤਰਸ ਦੇ ਵਿੱਚ ਆਏ ਤੇ ਸਿੱਖਾਂ ਨੂੰ ਕਿਹਾ ਵੀ ਭਾਈ ਸਿੱਖੋ, ਇਹਨੂੰ ਬਾਉਲੀ ਸਾਹਿਬ ਦੇ ਵਿੱਚ ਇਸ਼ਨਾਨ ਕਰਾਓ, ਨਾਲ ਨਾਲ ਬਾਣੀ ਪੜ੍ਹਿਓ। ਪ੍ਰੇਮੇ ਨੂੰ ਬਾਉਲੀ ਦੇ ਵਿੱਚ ਇਸ਼ਨਾਨ ਕਰਾਇਆ ਤੇ ਸਿੱਖ ਨਾਲ ਨਾਲ ਬਾਣੀ ਪੜ੍ਹਦੇ ਨੇ। ਜਿਵੇਂ ਜਿਵੇਂ ਇਸ਼ਨਾਨ ਕਰਾਈ ਜਾਂਦੇ ਹੈ, ਬਾਣੀ ਪੜ੍ਹੀ ਜਾਂਦੇ ਹੈ, ਉਹਦਾ ਰੋਗ ਹਟੀ ਜਾਂਦਾ ਹੈ, ਦੂਰ ਹੋਈ ਜਾਂਦਾ ਹੈ। ਜਦੋਂ ਇਸ਼ਨਾਨ ਕਰਾਤਾ, ਬਾਣੀ ਦੀ ਸਮਾਪਤੀ ਹੋਈ, ਬਾਣੀ ਸੰਪੂਰਨ ਹੋਈ ਨਾ, ਤੇ ਪ੍ਰੇਮੇ ਦਾ ਕੋਹੜ ਦੂਰ ਹੋ ਗਿਆ। ਆਖੋ ਸਤਨਾਮ ਸ਼੍ਰੀ। ਉਹ ਤੇ ਕੰਚਨ ਵਰਗਾ ਬਣ ਗਿਆ, ਸੋਨੇ ਵਰਗਾ ਬਣ ਗਿਆ। ਫਿਰ ਸੋਹਣੀ ਪੁਸ਼ਾਕ ਪਹਿਨਾਈ। ਪਾਤਸ਼ਾਹ ਜੀ ਦੇਖ ਕੇ ਪ੍ਰੇਮੇ ਨੂੰ ਬੜਾ ਆਨੰਦ ਵਿੱਚ ਖੁਸ਼ ਹੋ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਪ੍ਰੇਮਿਆ, ਲਾਹੌਰ ਦੇ ਵਿੱਚ ਤੇਰਾ ਪਿੰਡ ਕਿਹੜਾ? ਤੇਰੇ ਪਿਤਾ ਦਾ ਕੀ ਨਾਮ ਹੈ? ਕਹਿੰਦਾ, ਪਾਤਸ਼ਾਹ ਮੇਰਾ ਪਿੰਡ, ਮੇਰੀ ਮਾਂ, ਮੇਰਾ ਪਿਤਾ ਤੁਹਾਡੇ ਤੋਂ ਬਿਨਾਂ ਕੋਈ ਵੀ ਨਹੀਂ। ਆਖੋ ਸਤਨਾਮ ਸ਼੍ਰੀ। ਹੁਣ ਨਾ ਤੇ ਮੇਰਾ ਕੋਈ ਪਿੰਡ ਹੈ, ਨਾ ਕੋਈ ਪਿਤਾ ਤੇ ਨਾ ਮਾਂ ਹੈ, ਸਭ ਕੁਝ ਹੀ ਤੁਸੀਂ ਹੋ ਮੇਰੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਅੱਛਾ ਪ੍ਰੇਮਿਆ। ਪਾਤਸ਼ਾਹ ਜੀ ਫਿਰ ਸੰਗਤ ਵਿੱਚ ਬੈਠੀ ਹੋਈ ਸੰਗਤ ਨੂੰ ਕਹਿੰਦੇ ਨੇ, ਭਾਈ ਪ੍ਰੇਮੇ ਦਾ ਵਿਆਹ ਕਰਨਾ ਹੈ, ਕੋਈ ਆਪਣੀ ਧੀ ਦਾ ਰਿਸ਼ਤਾ ਪ੍ਰੇਮੇ ਨਾਲ ਕਰ ਦੇਵੇ, ਇਹ ਸਾਡਾ ਸਿੱਖ ਹੈ।
ਹੁਣ ਸਾਰੀ ਸੰਗਤ ਨੇ ਨੀਵੀਂ ਪਾ ਲਈ ਵੀ ਨਾ ਪ੍ਰੇਮੇ ਦੀ ਜਾਤ ਦਾ ਪਤਾ, ਨਾ ਪ੍ਰੇਮੇ ਦੇ ਪਿੰਡ ਦਾ ਪਤਾ, ਕੌਣ ਹੈ, ਕਿੱਥੋਂ ਆਇਆ, ਕਿਵੇਂ ਆਇਆ, ਕੁਝ ਨਹੀਂ ਪਤਾ, ਕਿਵੇਂ ਆਪਣੀ ਧੀ ਦਾ ਰਿਸ਼ਤਾ ਕਰ ਦਈਏ। ਦੂਜੀ ਵਾਰ ਫਿਰ ਮਹਾਰਾਜ ਨੇ ਕਿਹਾ, ਭਾਈ ਸਿੱਖੋ, ਪ੍ਰੇਮੇ ਦੀ ਸ਼ਾਦੀ ਕਰਨੀ ਹੈ, ਕੋਈ ਆਪਣੀ ਧੀ ਦਾ ਰਿਸ਼ਤਾ ਕਰੋ। ਦੂਜੀ ਆਵਾਜ਼ ਤੇ ਫਿਰ ਨਾ ਉੱਠੇ। ਤੀਜੀ ਆਵਾਜ਼ ਤੇ ਪਾਤਸ਼ਾਹ ਨੇ ਜਦੋਂ ਕਿਹਾ ਤੇ ਇੱਕ ਗੁਰੂ ਦਾ ਬੜਾ ਪਿਆਰਾ ਸਿੱਖ ਸੀ ਭਾਈ ਸ਼ੀਹਾਂ ਉਪਲੀ, ਬੜਾ ਪਿਆਰਾ ਸਿੱਖ, ਉਹ ਹੱਥ ਜੋੜ ਗਲ ਵਿੱਚ ਪੱਲੂ ਪਾ ਕੇ ਖੜਾ ਹੋ ਗਿਆ। ਕਹਿੰਦਾ, ਮਹਾਰਾਜ ਮੈਂ ਰਿਸ਼ਤਾ ਕਰਨ ਵਾਸਤੇ ਤਿਆਰ ਹਾਂ, ਮੈਂ ਰਿਸ਼ਤਾ ਕਰ ਸਕਦਾ ਹਾਂ ਪਾਤਸ਼ਾਹ, ਪਰ ਮੈਂ ਝੂਠ ਬੋਲ ਕੇ ਰਿਸ਼ਤਾ ਨਹੀਂ ਕਰਨਾ। ਮੇਰੀ ਧੀ ਹੈ, ਕੰਮ ਉਹ ਸਾਰਾ ਕਰ ਲੈਂਦੀ ਹੈ, ਪਰ ਪਾਤਸ਼ਾਹ ਇੱਕ ਕਮੀ ਹੈ ਮੇਰੀ ਧੀ ਦੇ ਵਿੱਚ, ਉਹ ਨਾ ਮੋਟੀ ਮੱਤ ਦੀ ਹੈ, ਉਹਨੂੰ ਮੱਤ ਹੈ ਨਹੀਂ ਗੀ, ਅਕਲ ਨਹੀਂ ਹੈ ਉਹਨੂੰ, ਥੋੜ੍ਹੇ ਜਿਹੇ ਮੋਟੇ ਦਿਮਾਗ ਦੀ ਹੈ। ਪਾਤਸ਼ਾਹ ਕਹਿੰਦੇ, ਸ਼ੀਹਾਂ ਤੂੰ ਝੂਠ ਬੋਲ ਕੇ ਰਿਸ਼ਤਾ ਨਹੀਂ ਕੀਤਾ, ਤੂੰ ਸੱਚ ਦੱਸਿਆ। ਸਮਾਂ ਆਏਗਾ ਲੋਕ ਤੇਰੀ ਧੀ ਤੋਂ ਮੱਤ ਲੈ ਕੇ ਜਾਇਆ ਕਰਨਗੇ। ਆਖੋ ਸਤਨਾਮ ਸ਼੍ਰੀ। ਤੇਰੀ ਧੀ ਤੋਂ ਅਕਲ ਲਿਆ ਕਰਨਗੇ, ਇਹੋ ਜਿਹਾ ਸਮਾਂ ਆਏਗਾ। ਜਾ ਆਪਣੀ ਧੀ ਨੂੰ ਬੁਲਾ, ਆਪਣੇ ਪਰਿਵਾਰ ਨੂੰ ਸੱਦ ਤੇ ਰਿਸ਼ਤੇ ਦੀ ਰਸਮ ਹੈ ਜਿਹੜੀ ਉਹ ਅਦਾ ਕਰੀਏ। ਭਾਈ ਸ਼ੀਹਾਂ ਸਿੱਖ ਲੰਗਰ ਹਾਲ ਦੇ ਵਿੱਚ ਜਾਂਦਾ ਹੈ, ਆਪਣੇ ਘਰ ਵਾਲੀ ਨੂੰ ਤੇ ਆਪਣੀ ਧੀ ਨੂੰ ਸੇਵਾ ਕਰਦਿਆਂ ਨੂੰ ਬੁਲਾਉਂਦਾ ਵੀ ਗੁਰੂ ਅਮਰਦਾਸ ਮਹਾਰਾਜ ਨੇ ਬੁਲਾਇਆ। ਇੱਕ ਪ੍ਰੇਮਾ ਜਿਹੜਾ ਕੋਹੜੀ ਸੀ, ਆਪਣੀ ਧੀ ਦਾ ਰਿਸ਼ਤਾ ਕਰਨਾ ਮਹਾਰਾਜ ਨੇ, ਉਹਦੇ ਨਾਲ ਆਪਣੇ ਕਰਮ ਚੰਗੇ ਨੇ ਵੀ ਆਪਣੀ ਧੀ ਦਾ ਰਿਸ਼ਤਾ ਹੋ ਰਿਹਾ ਹੈ। ਘਰ ਵਾਲੀ ਨੇ ਕਿਹਾ, ਪਤੀ ਪਰਮੇਸ਼ਰ, ਇੱਕ ਤਾਂ ਪ੍ਰੇਮੇ ਨੂੰ ਕੋਹੜ ਦਾ ਰੋਗ ਸੀ, ਚਲੋ ਤੇ ਹੋ ਗਿਆ ਠੀਕ, ਕੋਈ ਗੱਲ ਨਹੀਂ, ਪਰ ਨਾ ਪ੍ਰੇਮੇ ਦਾ ਪਿੰਡ ਦਾ ਪਤਾ, ਨਾ ਮਾਂ ਦਾ ਪਤਾ, ਨਾ ਪਿਤਾ ਦਾ ਪਤਾ ਹੈ, ਕਿਹੜੀ ਜਾਤ ਹੈ, ਕਿਹੜਾ ਧਰਮ ਹੈ, ਕੁਝ ਨਹੀਂ ਪਤਾ, ਕਿਵੇਂ ਰਿਸ਼ਤਾ ਕਰ ਦਈਏ? ਪਤੀ ਨੇ ਕਿਹਾ, ਗੁਰੂ ਅਮਰਦਾਸ ਮਹਾਰਾਜ ਨੇ ਕਿਹਾ। ਘਰ ਵਾਲੀ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਚ ਪਹੁੰਚ ਕੇ ਕਹਿੰਦੀ, ਪਾਤਸ਼ਾਹ ਮਾਫ ਕਰਿਓ, ਧੀ ਸਾਡੀ ਵਰਯੋਗ ਹੈ, ਵਿਆਹੁਣ ਯੋਗ ਹੈ, ਇੱਕ ਤੇ ਇਹਨੂੰ ਮੱਤ ਥੋੜ੍ਹੀ ਹੈ, ਦੂਜਾ ਪਾਤਸ਼ਾਹ ਜਿਹਦੇ ਨਾਲ ਸਾਡੀ ਧੀ ਦਾ ਰਿਸ਼ਤਾ ਕਰਨ ਲੱਗੇ ਜੇ, ਮਹਾਰਾਜ, ਨਾ ਤੇ ਉਹਦੇ ਪਿੰਡ ਦਾ ਪਤਾ, ਨਾ ਮਾਂ, ਨਾ ਪਿਤਾ, ਨਾ ਧਰਮ, ਨਾ ਜਾਤ, ਕੁਝ ਨਹੀਂ ਪਤਾ। ਤੇ ਪਾਤਸ਼ਾਹ ਕਿਵੇਂ ਰਿਸ਼ਤਾ ਕਰੀਏ? ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ, ਤੁਸੀਂ ਫਿਕਰ ਨਾ ਕਰੋ, ਪ੍ਰੇਮੇ ਦਾ ਪਿਤਾ ਵੀ ਮੈਂ, ਪ੍ਰੇਮੇ ਦੀ ਮਾਂ ਵੀ ਮੈਂ, ਪ੍ਰੇਮੇ ਦਾ ਪਿੰਡ ਵੀ ਮੈਂ, ਸਭ ਕੁਝ ਮੈਂ ਆ ਪ੍ਰੇਮੇ ਦਾ। ਹੁਣ ਦੱਸੋ ਤੁਸੀਂ ਰਿਸ਼ਤਾ ਕਰਨਾ ਕਿ ਨਹੀਂ ਕਰਨਾ? ਹੁਣ ਤੇ ਪਿਤਾ ਮਿਲ ਗਿਆ ਨਾ, ਹੁਣ ਮਾਂ ਵੀ ਮਿਲ ਗਈ ਹੈ, ਪਿੰਡ ਦਾ ਵੀ ਤੁਹਾਨੂੰ ਪਤਾ ਹੈ ਤੇ ਮੇਰਾ ਵੀ ਤੁਹਾਨੂੰ ਪਤਾ ਹੈ। ਦੱਸੋ ਰਿਸ਼ਤਾ ਕਰਨਾ ਕਿ ਨਹੀਂ ਕਰਨਾ? ਘਰ ਵਾਲੀ ਨੇ ਕਿਹਾ, ਪਾਤਸ਼ਾਹ, ਜਿਸ ਪ੍ਰੇਮੇ ਦਾ ਪਿਤਾ ਇੰਨਾ ਵੱਡਾ ਹੋਵੇ, ਜਿਹਨੂੰ ਲੋਕ ਨਮਸਕਾਰਾਂ ਕਰਦੇ ਹੋਣ, ਜਿਹਦੇ ਪਿਤਾ ਦੇ ਅਸੀਂ ਸਿੱਖ ਹੋਈਏ, ਪਾਤਸ਼ਾਹ ਉਹਦੇ ਪੁੱਤ ਨੂੰ ਰਿਸ਼ਤਾ ਕਿਉਂ ਨਾ ਕਰੀਏ? ਫਿਰ ਆਖੋ ਸਤਨਾਮ ਸ਼੍ਰੀ। ਭਾਈ ਸ਼ੀਂਹੇ ਉੱਪਲ ਦੀ ਧੀ ਦਾ ਰਿਸ਼ਤਾ, ਪ੍ਰੇਮੇ ਦੇ ਨਾਲ ਵਿਆਹ ਹੋਇਆ। ਪਾਤਸ਼ਾਹ ਨੇ ਕਿਹਾ, ਪ੍ਰੇਮੇ ਦਾ ਨਾਮ ਅੱਜ ਤੋਂ ਬਾਅਦ ਮੁਰਾਰੀ ਹੈ ਤੇ ਤੁਹਾਡੀ ਧੀ ਦਾ ਨਾਮ ਮੱਥੋ ਹੈ। ਤੇ ਜਿਹੜਾ ਜਿਹੜਾ ਮੱਥੋ ਤੇ ਮੁਰਾਰੀ ਨੂੰ ਪਿਆਰ ਦੇ ਨਾਲ ਚੇਤੇ ਕਰਿਆ ਕਰੂ ਨਾ, ਉਹਦੇ ਸਾਰੇ ਰੋਗ ਦੂਰ ਹੋ ਜਿਆ ਕਰਨਗੇ। ਆਖੋ ਸਤਨਾਮ ਸ਼੍ਰੀ। ਉਹਦੇ ਸਾਰੇ ਕਸ਼ਟ ਅਸੀਂ ਕੱਟ ਦਿਆ ਕਰਾਂਗੇ। ਜਿਹੜਾ ਪ੍ਰੇਮ ਦੇ ਨਾਲ ਮੱਥੋ ਤੇ ਮੁਰਾਰੀ ਨੂੰ ਚੇਤੇ ਕਰੇਗਾ, ਉਹਦੀ ਖੋਟੀ ਮੱਤ, ਖੋਟੀ ਬੁੱਧ ਸੋਹਣੀ ਹੋ ਜਿਆ ਕਰੇਗੀ, ਜਿਹੜਾ ਮੱਥੋ ਤੇ ਮੁਰਾਰੀ ਨੂੰ ਚੇਤੇ ਕਰਿਆ ਕਰੇਗਾ। ਆਖੋ ਸਤਨਾਮ ਸ਼੍ਰੀ।